ਚਰਨਜੀਤ ਅਹੂਜਾ ਸਾਹਿਬ ਸੰਗੀਤ ਸਮਰਾਟ, ਸੰਗੀਤ ਨਾਲ ਜੁੜੀ ਇੱਕ ਉਹ ਪਰਸਨੈਲਿਟੀ ਸੀ ਜਿਨ੍ਹਾਂ ਨੇ
शान्ताकारं भुजगशयनं पद्मनाभं सुरेशं विश्वाधारं गगनसदृशं मेघवर्णं शुभाङ्गं सहस्रधारिणं श्रोत्वा दुक्षा ॐ नाम सत्य है, हरि का नाम सत्य है। उल्टा करके ऐसे जोर से पत्थर पे मारो।
ਦੇਖੋ, ਇਹੋ ਜਿਹੇ ਮੌਕਿਆਂ ਤੇ ਕਹਿਣ ਨੂੰ ਰਹਿ ਹੀ ਨਹੀਂ ਕੋਈ ਜਾਂਦਾ। ਜਦੋਂ ਐਡਾ ਵੱਡਾ ਇੱਕ ਮਤਲਬ ਇਨਸਾਨ ਸਾਡੇ ਵਿੱਚੋਂ ਚਲਿਆ ਜਾਂਦਾ, ਤਾਂ ਸਾਰਾ ਸੋਚ ਦਾ ਜਿਹੜਾ ਘੇਰਾ ਸੁੰਨ ਹੋ ਕੇ ਰਹਿ ਜਾਂਦਾ। ਤੋ ਅਹੂਜਾ ਸਾਹਿਬ ਦੇ ਜਾਣ ਨਾਲ ਸੰਗੀਤ ਇੰਡਸਟਰੀ ਨੂੰ ਬਹੁਤ ਵੱਡਾ ਨੁਕਸਾਨ ਤਾਂ ਹੋਇਆ ਹੀ ਹੋਇਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਨਵੀਆਂ ਜਿਹੜੀਆਂ ਕੰਪੋਜੀਸ਼ਨਾਂ, ਨਵੇਂ ਮਿਊਜ਼ਿਕ ਨੂੰ ਕ੍ਰੀਏਟ ਕਰਨ ਵਾਲੀ ਜਿਹੜੀ ਸ਼ਖਸੀਅਤ ਸੀਗੀ, ਜਿਹਨੇ 50 ਤੋਂ ਲੈ ਕੇ 60 ਸਾਲ ਵਾਂਗੂ ਲਗਾਤਾਰ ਸਾਡੀਆਂ ਫਿਜ਼ਾਵਾਂ ਜਿਹੜਾ ਸੰਗੀਤ ਅੱਜ ਗੂੰਜ ਰਿਹਾ, ਉਹਨੂੰ ਨਵਾਂ ਰੂਪ ਦਿੱਤਾ, ਤਾਂ ਉਹ ਅੱਜ ਸਾਡੇ ਤੋਂ ਚਲੇ ਗਏ ਨੇ। ਤੇ ਨਵੇਂ ਆਰਟਿਸਟਾਂ ਨੂੰ ਪ੍ਰਮੋਟ ਕਰਨ ਦਾ ਜਿਹੜਾ ਇਹਨਾਂ ਨੇ ਸਟਾਰਟ ਕੀਤਾ ਸੀਗਾ, ਉਹ ਰਸਤਾ ਤਕਰੀਬਨ ਤਕਰੀਬਨ ਬੰਦ ਹੋ ਗਿਆ। ਸੋ ਬਹੁਤ ਮਨ ਦੁਖੀ ਹੈ, ਕਿਉਂਕਿ ਪੂਰੀ ਸੰਗੀਤ ਇੰਡਸਟਰੀ ਅੱਜ ਸੁੰਨ ਹੋ ਕੇ ਰਹਿ ਗਈ ਜਦੋਂ ਅਹੂਜਾ ਸਾਹਿਬ ਦੀ ਖਬਰ ਸੁਣਨ ਨੂੰ ਦੇਖੀ ਹੈ, ਕਿਉਂਕਿ ਇਹੋ ਜਿਹੇ ਸ਼ਖਸ ਬਹੁਤ ਘੱਟ ਪੈਦਾ ਹੁੰਦੇ ਨੇ ਜਿਹੜੇ ਕਿ ਵੀ ਆਪਦੇ ਨਾਲ ਕਲਾ ਦੇ ਨਾਲ ਨਾਲ ਇੱਕ ਇਨਸਾਨੀਅਤ ਵੀ ਲੈ ਕੇ ਆਉਂਦੇ ਨੇ। ਇਹਨਾਂ ਨੇ ਹਰ ਪੱਖੋਂ ਆਪਣੀ ਜ਼ਿੰਦਗੀ ਨੂੰ ਬਹੁਤ ਸੁਚੱਜੇ ਢੰਗ ਨਾਲ ਚਲਾਇਆ, ਸਾਫ਼ ਸੁਥਰਾ ਮਾਹੌਲ ਰੱਖਿਆ ਤੇ ਆਓ ਭਗਤ ਦੇ ਮਾਮਲੇ 'ਚ ਅਹੂਜਾ ਸਾਹਿਬ ਵਰਗੀ ਕੋਈ ਆਪਾਂ ਕਹਿ ਨਹੀਂ ਸਕਦੇ ਕਿ ਜਿੰਨਾ ਇਹਨਾਂ ਦੀ ਖਾਤਰਦਾਰੀ ਦੀ ਇੱਕ ਮਿਸਾਲ ਦਿੰਦੇ ਹੁੰਦੇ ਸੀ। ਸੋ
ਦਿਲ ਚੁੱਪ ਵੀ ਨਾ ਕਰੇ, ਅੱਖ ਫਿਰੇ ਨਾ ਬਰਾਈ, ਜਦੋਂ ਜਾਨ ਤੋਂ ਪਿਆਰਿਆਂ ਦੀ ਪੈਂਦੀ ਹੈ ਜੁਦਾਈ, ਨਾ ਚਾਹੁੰਦੇ ਹੋਏ ਮਜਬੂਰ ਹੋਣਾ ਪੈਂਦਾ, ਬੜਾ ਦੁੱਖ ਹੁੰਦਾ ਜਦੋਂ ਦੂਰ ਹੋਣਾ ਪੈਂਦਾ। ਗਿੱਲ ਸਾਹਿਬ, ਅੱਜ ਨਾ ਪੂਰਾ ਹੋਣ ਵਾਲਾ ਉਹ ਘਾਟਾ। ਕੱਲ੍ਹ ਜਦੋਂ 6:30 ਵਜੇ ਇਹ ਖਬਰ ਸੁਣੀ ਤੇ ਯਕੀਨ ਨਹੀਂ ਆਇਆ ਕਿ ਅਹੂਜਾ ਸਾਹਿਬ ਸੰਗੀਤ ਸਮਰਾਟ ਇਸ ਦੁਨੀਆ ਤੋਂ ਜਾ ਚੁੱਕੇ ਆ ਤੇ ਇੱਕ ਚਲਦੀ ਫਿਰਦੀ ਮਿਊਜ਼ਿਕ ਦੀ ਯੂਨੀਵਰਸਿਟੀ ਸੀਗੀ। ਸੱਚੇ ਪਾਤਸ਼ਾਹ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਤੇ ਬਾਕੀ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਚਰਨਜੀਤ ਅਹੂਜਾ ਸਾਹਿਬ ਦੀਆਂ ਅੰਤਮ ਰਸਮਾਂ ਜਿਹੜੀਆਂ ਨੇ ਨਿਭਾਈਆਂ ਜਾ ਰਹੀਆਂ ਨੇ। ਉਹਨਾਂ ਦੇ ਸੁਪੁੱਤਰ ਸਚਿਨ ਅਹੂਜਾ ਜੀ, ਜਿਹੜੇ ਕਿ ਚਰਨਜੀਤ ਅਹੂਜਾ ਸਾਹਿਬ ਨੂੰ, ਸੋ ਜਿੰਨੀਆਂ ਵੀ ਮਾਇਨਾਜ਼ ਹਸਤੀਆਂ ਨੇ ਸਾਰੀਆਂ ਅੱਜ ਉਹ ਇੱਥੇ ਜੁੜੀਆਂ ਨੇ। ਸੋ ਸੰਗੀਤ ਸਮਰਾਟ ਸਚਿਨ ਅਹੂਜਾ ਜੀ ਦੀ ਮੌਤ ਤੇ ਜਿੱਥੇ ਹਰ ਅੱਖ ਨਮ ਹੈ, ਉੱਥੇ ਗਹਿਰੇ ਦੁੱਖ ਦਾ ਪ੍ਰਗਟਾਵਾ ਜਿਹੜਾ ਹੈ ਉਹ ਹਰ ਬੰਦਾ ਕਰ ਰਿਹਾ ਕਿ ਇਸ ਤਰ੍ਹਾਂ ਦੀ ਮਹਾਨ ਸ਼ਖਸੀਅਤ ਬਿਰਲੀ ਕਿਤੇ ਪੈਦਾ ਹੁੰਦੀ ਹੈ। ਕਰਦੇ ਹੋਏ ਚਰਨਜੀਤ ਅਹੂਜਾ ਸਾਹਿਬ ਨੂੰ ਸਚਿਨ ਅਹੂਜਾ ਤੇ ਉਹਨਾਂ ਦੇ ਬੇਟੇ, ਸੋ ਆਖਰੀ ਰਸਮਾਂ, ਅਲਵਿਦਾ ਚਰਨਜੀਤ ਅਹੂਜਾ ਸਾਹਿਬ। ਹਰ ਅੱਖ ਦੇ ਵਿੱਚ ਹੰਝੂ ਨੇ ਇਸ ਸਮੇਂ। ਤਸਵੀਰਾਂ ਤੁਸੀਂ ਲਾਈਵ ਵੇਖ ਸਕਦੇ ਹੋ ਬਲੌਂਗੀ ਦੇ ਸ਼ਮਸ਼ਾਨ ਘਾਟ ਦੇ ਵਿੱਚੋਂ। ਔਰ ਅਗਨੀ ਭੇਟ ਜਿਹੜਾ ਹੈਗਾ ਸੰਗੀਤ ਦੇ ਮਹਾਨ ਸ਼ਾਹਕਾਰ, ਬੇਤਾਜ ਬਾਦਸ਼ਾਹ ਉਹਨੂੰ ਕਹਿ ਸਕਦੇ ਹੋ। ਉਹਨਾਂ ਦੀ ਪਤਨੀ, ਧਰਮ ਪਤਨੀ ਆਖਰੀ ਦਰਸ਼ਨਾਂ ਤੋਂ ਬਾਅਦ ਆਪਣੀ ਜ਼ਿੰਦਗੀ ਦੇ ਪਾਰਟਨਰ ਨੂੰ ਅਲਵਿਦਾ ਆਖਦੇ ਹੋਏ। ਸਭ ਤੋਂ ਵੱਡੀ ਗੱਲ ਇਹ ਕਿ ਬੜਾ ਔਖਾ ਹੁੰਦਾ ਹੈ ਜਦੋਂ ਕਿਸੇ ਨੇੜਤਾ ਉਹਨਾਂ ਦੇ ਨਾਲ ਰਹੀ।
ਮੰਮੀ ਨੂੰ ਵੀ ਲੈ ਆਓ।
ਸੋ ਨਵਰਾਜ ਹੰਸ, ਯੁਵਰਾਜ ਹੰਸ ਸਾਰੇ ਇੱਥੇ ਪਹੁੰਚੇ ਹੋਏ ਨੇ। ਸੋ ਸੰਗੀਤ ਦੇ ਵਿਸ਼ਾਲ
ਡਾਇਰੈਕਟਰ ਹਿਸਟਰੀ 'ਚ ਨਹੀਂ ਹੋਏ। ਪੰਜਾਬੀ ਸੰਗੀਤ ਨੂੰ ਇੱਕ ਨਵੀਆਂ, ਅਸੀਂ ਸਭ ਲੋਕ ਜਿੰਨੇ ਵੀ ਫਨਕਾਰ ਆ, ਉਹਨਾਂ ਦਾ ਦੇਣਾ ਨਹੀਂ ਦੇ ਸਕਦੇ ਔਰ ਪੰਜਾਬ ਲਈ ਬਹੁਤ ਵੱਡਾ ਉਹਨਾਂ ਦਾ ਯੋਗਦਾਨ ਹੈ, ਕੰਟਰੀਬਿਊਸ਼ਨ ਹੈ।
ਤੇ ਕਹਿ ਰਹੇ ਬਰੀਕੀਆਂ ਕਾਫੀਆਂ ਸੀਗੀਆਂ ਉਹਨਾਂ ਕੋਲ, ਜਿੰਦਾ ਦਿਲ ਸੀਗੇ।
ਅਰੇ ਬਰੀਕੀਆਂ, ਬਰੀਕੀ ਦਾ ਮਤਲਬ ਹੁੰਦਾ ਕਿ ਇੰਤਹਾ ਰਿਫਾਈਨਨੈਸ ਦੀ। ਉੱਥੋਂ ਤਾਂ ਜਿੱਥੇ ਲੋਕੀ ਐਂਡ ਕਰਦੇ, ਉੱਥੋਂ ਉਹ ਸ਼ੁਰੂ ਹੁੰਦੇ ਸਨ। ਉਹਨਾਂ ਨੂੰ ਐਵੇਂ ਨਹੀਂ ਉਸਤਾਦ ਚਰਨਜੀਤ ਅਹੂਜਾ ਕਿਹਾ ਜਾਂਦਾ ਸੀ।
ਕਹਿ ਰਹੇ ਕਿ ਮਿਊਜ਼ਿਕ ਦਾ ਸਰਤਾਜ ਕਿਹਾ ਜਾਂਦਾ ਸੀ ਔਰ ਕਹਿ ਰਹੇ ਕਿ ਅੱਜ ਇੱਕ ਯੁੱਗ ਖਤਮ।
ਸਮਰਾਟ, ਮਿਊਜ਼ਿਕ ਸੰਗੀਤ ਸਮਰਾਟ। ਬਸ ਕੁਛ ਨਹੀਂ ਕਰ ਸਕਦੇ, ਇੱਥੇ ਆ ਕੇ ਸਭ ਬੇਵਸ ਹੈ। ਮੈਂ ਰੋਈ ਜਾਂਦਾ ਸੀ, ਆਉਂਦਾ ਤੇ ਨਾਲੇ ਕਹੀ ਜਾਂਦਾ ਸੀ, ਕਿਉਂਕਿ ਇੱਕ ਇੱਕ ਕਰਕੇ ਸਾਥੀ ਟੁਰੇ ਜਾ ਰਹੇ ਆ। ਆਹ ਪਿੱਛੇ ਜਿਹੇ ਭੱਲਾ ਸਾਹਿਬ ਨੂੰ ਕੀਤਾ, ਹੋਰ ਬਹੁਤ ਸਾਰੇ ਸਾਥੀ ਚਲੇ ਗਏ। ਤੇ ਸ਼ਿਵ ਮੈਨੂੰ ਯਾਦ ਆ ਰਿਹਾ ਸੀ, ਸ਼ਿਵ ਬਟਾਲਵੀ, ਤੈਨੂੰ ਦਿਆਂ ਹੰਝੂਆਂ ਦਾ ਪਹਾੜਾ ਨੀ, ਪੀੜਾਂ ਦਾ ਪਰਾਗਾ ਭੁੰਨਦੇ। ਛੇਤੀ ਛੇਤੀ ਕਰੀਂ, ਮੈਂ ਤੇ ਜਾਣਾ ਬੜੀ ਦੂਰ ਨੀ, ਜਿੱਥੇ ਮੇਰੇ ਹਾਣੀਆਂ ਦਾ ਟੁਰ ਗਿਆ ਪੂਰ ਨੀ। ਉਸ ਪਿੰਡ ਦਾ ਰਾਹ, ਆਹ ਪਿੰਡ ਜਿਹੜਾ, ਉਸ ਪਿੰਡ ਦਾ ਸੁਣੀ ਦਾ ਰਾਹ ਮਾੜਾ, ਪੀੜਾਂ ਦਾ ਪਰਾਗਾ। ਅੱਜ ਦੁੱਖਾਂ ਦਾ, ਪੀੜਾਂ ਦਾ ਦੱਸਦੇ ਸੂਰਜ ਨੂੰ ਵੀ ਗ੍ਰਹਿਣ ਲੱਗਾ ਹੋਇਆ ਤੇ ਸਾਡਾ ਸੂਰਜ ਪੰਜਾਬੀ ਸੰਗੀਤ ਜਗਤ ਦਾ ਵੀ ਅੱਜ ਅਸਤ ਹੋ ਗਿਆ।
ਠੀਕ।
ਕਹਿਣਾ ਤਾਂ ਮੈਂ ਇਹੀ ਚਾਹੂੰਗਾ ਵੀ ਇੱਕ ਮਹੀਨੇ ਵਿੱਚ ਦੁਨੀਆ ਨੇ, ਪੰਜਾਬੀ ਦੁਨੀਆ ਨੇ, ਜਿਹੜੇ ਕਮੇਡੀ ਦੁਨੀਆ ਦੇ ਸਭ ਤੋਂ ਟੌਪ ਦੇ ਤੇ ਅੱਜ ਸੰਗੀਤ ਦੇ ਖੇਤਰ ਸਭ ਤੋਂ ਟੌਪ ਦੇ ਦੋ ਸਿਤਾਰੇ ਖੋ ਲਏ, ਜਿਨ੍ਹਾਂ ਦਾ ਮੇਰਾ ਖਿਆਲ ਆ ਵੀ ਜਦ ਤੱਕ ਦੁਨੀਆ ਪੰਜਾਬੀ ਵਸਣਗੇ ਤਦ ਤੱਕ ਜਸਵਿੰਦਰ ਭੱਲਾ ਕਮੇਡੀ ਵਾਸਤੇ ਤੇ ਸੰਗੀਤ ਸਮਰਾਟ ਚਰਨਜੀਤ ਅਹੂਜਾ ਜੀ ਜਾਣੇ ਜਾਂਦੇ ਰਹਿਣਗੇ। ਬਸ ਇਸ ਤੋਂ ਵੱਧ ਕੁਛ ਨਹੀਂ ਕਹਿਣਾ, ਇੰਨੀ ਦੇਣ ਸੀ।
ਸੋ ਕਦੇ ਤੁਹਾਡੇ ਨਾਲ ਜਦੋਂ ਮਿਲੇ ਹੋਣ, ਤੁਹਾਡੇ ਨਾਲ ਕੋਈ ਯਾਦ, ਕੋਈ ਤੁਹਾਨੂੰ ਉਹਨਾਂ ਦੀ ਯਾਦ ਯਾਦ ਹੋਵੇ?
ਬਿਲਕੁਲ ਜੀ, 1993 ਛਨਕਾਟਾ ਅਸੀਂ ਸਕ੍ਰਿਪਟ ਰੈਡੀ ਕਰ ਲਈ। ਭੱਲਾ ਜੀ ਦੇ ਮਨ 'ਚ ਆਇਆ ਵੀ ਕਿਤੇ ਚਰਨਜੀਤ ਅਹੂਜਾ ਸਾਹਿਬ ਹਾਂ ਕਰ ਦੇਣ ਜੇ ਸੰਗੀਤ ਵਾਸਤੇ ਤਾਂ ਕਿੱਡਾ ਵੱਡੀ ਖੁਸ਼ਖਬਰੀ ਹੋਊਗੀ। ਦਿੱਲੀ ਗਏ, ਬੇਨਤੀ ਕੀਤੀ ਤੇ ਇਹਨਾਂ ਨੇ ਹਾਂ ਕਰਤੀ। ਅਸੀਂ, ਮੈਂ ਤੇ ਭੱਲਾ ਸਾਹਿਬ ਸੱਤਵੇਂ ਅਸਮਾਨ ਤੇ ਪਹੁੰਚ ਗਏ ਵੀ ਸੰਗੀਤ ਸਾਡਾ ਦੇਣਗੇ ਚਰਨਜੀਤ ਅਹੂਜਾ ਸਾਹਿਬ, ਛਨਕਾਟੇ ਦਾ ਮਿਆਰ ਕਿੱਥੇ ਪਹੁੰਚ ਗਿਆ ਤੇ ਅਸੀਂ ਉਹ ਦਿਨ ਕਿਵੇਂ ਭੁੱਲ ਸਕਦੇ ਹਾਂ। ਫਿਰ ਜਿਹੜੀਆਂ ਸਟੂਡੀਓ ਤੋਂ ਬਾਹਰ ਜਿਹੜੀ ਗੱਲਾਂ ਹੋਈਆਂ, ਉਹ ਸਾਡੇ ਅੱਜ ਵੀ ਮਨ ਤੇ ਲਿਖੀਆਂ। ਇੰਨੇ ਸੁਘੜ ਸਿਆਣੇ ਗੁਰੂ ਸੀ ਸਾਡੇ, ਉਹਨਾਂ ਨੂੰ ਖੋਇਆ ਸੀ। ਇਹ ਦੁਨੀਆ 'ਚ ਨਾ ਪੂਰਾ ਹੋਣਾ ਘਾਟਾ ਜੀ।
ਬਿਲਕੁਲ ਇਦਾਂ ਦੇ ਹੀ ਸੀਗੇ ਜੀ, ਕਿਉਂਕਿ ਮੇਰੇ ਕੋਲੇ ਇਹਨਾਂ ਨੇ ਇੱਕ ਫਿਲਮ ਬਣਾਈ ਸੀ ਇਹਨਾਂ ਦੇ ਦੋਸਤ ਨੇ, ਤੇ ਮੇਰੇ ਕੋਲੇ ਜਦੋਂ ਆਏ ਕਹਿੰਦੇ ਵੀ ਕਿੰਨੇ ਪੈਸੇ ਲਏਗਾ? ਮੈਂ ਕਿਹਾ ਜੀ ਮੇਰਾ ਬਸ ਇੱਕ ਗਾਣਾ ਕਰ ਦਿਓ ਮਿਊਜ਼ਿਕ ਦੇ ਵਿੱਚ ਤੁਹਾਡੇ 'ਚ, ਮੇਰੇ ਪੈਸੇ ਪੂਰੇ ਹੋ ਗਏ। ਕਹਿੰਦੇ ਇੱਕ ਨਹੀਂ, ਫਿਰ ਮੈਂ ਦੋ ਕਰੂੰਗਾ। ਤੇ ਇਹਨਾਂ ਨੇ ਉਹ ਨਿਭਾਇਆ ਵੀ ਫਰਜ਼ ਤੇ ਉਹਨਾਂ ਦੀ ਫਿਲਮ ਕੀਤੀ ਮੈਂ ਔਰ ਮੈਨੂੰ ਪੈਸੇ ਵੀ ਦਿੱਤੇ, ਇਹ ਨਹੀਂ ਕਿ ਉਹਨਾਂ ਨੇ ਪੈਸੇ ਨਹੀਂ ਦਿੱਤੇ। ਔਰ ਇੰਨੇ ਜਿੰਦਾ ਦਿਲ, ਬਹੁਤ ਦੇਰ ਤੋਂ 96 ਤੋਂ ਇਹ ਮੇਰਾ ਖਿਆਲ ਹੈ ਵੀ ਕੈਂਸਰ ਡਾਇਗਨੋਜ਼ ਹੋ ਗਿਆ ਸੀ, ਪਰ ਇੰਨੇ ਜਿੰਦਾ ਦਿਲ ਆਦਮੀ ਔਰ ਇੰਨੀ will power ਵਾਲੇ ਆਦਮੀ ਮੈਂ ਪਹਿਲੇ ਦੇਖੇ ਨੇ ਜਿਹੜੇ ਇੰਨਾ ਲੰਬਾ ਸਮਾਂ ਸਰਵਾਈਵ ਕੀਤਾ ਔਰ ਜਿੰਦਾ ਦਿਲੀ ਦੇ ਨਾਲ ਰਹੇ ਔਰ ਹਮੇਸ਼ਾ ਦੂਜਿਆਂ ਨੂੰ ਵੀ ਪ੍ਰੇਰਨਾ ਦਿੰਦੇ ਰਹੇ ਵੀ ਕੁਝ ਵੀ ਚੀਜ਼ ਹੋ ਜਾਏ ਪਰ ਆਪ ਤੁਸੀਂ ਪੋਜ਼ਿਟਿਵ ਰਹਿਣਾ। ਔਰ ਅੱਜ ਸੱਚੀ ਸਾਰੀ ਸੰਗੀਤ ਇੰਡਸਟਰੀ, ਪੰਜਾਬੀ ਸੰਗੀਤ ਇੰਡਸਟਰੀ ਅੱਜ ਪੂਰੇ ਸੋਗ ਦੇ ਵਿੱਚ ਹੈ। ਔਰ ਮੈਂ ਸੱਚੀ ਇਹ ਕਹਿਣਾ ਕਿ ਅੱਜ ਤੱਕ ਨਾ ਹੋਇਆ ਤੇ ਨਾ ਹੋਣਾ। ਚਰਨਜੀਤ ਅਹੂਜਾ ਸਾਹਿਬ ਇੱਕੋ ਹੀ ਸੀ ਤੇ ਇੱਕੋ ਹੀ ਰਹਿਣਗੇ ਰਹਿੰਦੀ ਦੁਨੀਆ ਤੱਕ।
ਪਹਿਲੇ ਜਸਵਿੰਦਰ ਭੱਲਾ ਸਾਹਿਬ ਚਲੇ ਗਏ।
ਜੀ ਜੀ।
ਹੁਣ ਅਹੂਜਾ ਸਾਹਿਬ ਦਾ ਚਲੇ ਜਾਣਾ।
ਜੀ, ਬਹੁਤ ਦੁਖਦਾਈ ਘਟਨਾਵਾਂ ਨੇ ਜੀ ਦੋਨੇ, ਕਿਉਂਕਿ ਉਹ ਵੀ ਲੈਜੈਂਡ ਸੀਗੇ ਸਾਡੇ ਔਰ ਉਹਨਾਂ ਤੋਂ ਵੀ ਬਹੁਤ ਕੁਝ ਸਿੱਖਿਆ ਤੇ ਇਹਨਾਂ ਤੋਂ ਵੀ ਬਹੁਤ ਕੁਝ ਸਿੱਖਿਆ। ਮੇਰਾ ਖਿਆਲ ਹੈ ਵੀ ਇੱਕ ਮਹੀਨੇ ਦੇ ਵਿੱਚ ਦੋ ਐਡੀਆਂ ਵੱਡੀਆਂ ਸ਼ਖਸੀਅਤਾਂ ਦਾ ਤੁਰ ਜਾਣਾ ਪੂਰੇ ਪੰਜਾਬੀ ਜਗਤ ਲਈ ਬਹੁਤ ਹੀ ਹਾਨੀ ਵਾਲਾ ਇਹ ਮੈਂ ਕਹੂੰਗਾ ਵੀ ਮਹੀਨਾ ਹੈ, ਵੀ ਬਹੁਤ ਵੱਡਾ ਲਾਸ ਹੋਇਆ ਸਾਨੂੰ।
ਗਰੇਵਾਲ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ?
ਦੁੱਖ ਸਾਰਿਆਂ ਦਾ ਹੀ ਵੱਡਾ ਹੈ, ਪਰ ਕੰਪੈਰੀਜ਼ਨ ਨਹੀਂ ਹੈ ਕੋਈ। ਜੋ ਬੱਚਿਆਂ ਦਾ, ਪਰਿਵਾਰ ਦਾ ਦੁੱਖ ਹੈ, ਉਹ ਕਿਸੇ ਦਾ ਵੀ ਨਹੀਂ ਇੱਦਾਂ ਦਾ ਦੁੱਖ ਹੋ ਸਕਦਾ। ਪਰ ਜੋ ਇੰਡਸਟਰੀ ਦਾ ਦੁੱਖ ਹੈ, ਕਿਉਂਕਿ ਮੇਰੇ ਹਿਸਾਬ ਨਾਲ ਬਹੁਤ ਬੰਦੇ ਆਪਣੇ ਆਪ ਨੂੰ ਕਲੇਮ ਕਰਨਗੇ ਪੰਜਾਬੀ ਇੰਡਸਟਰੀ 'ਚ ਅਸੀਂ ਆਹ ਮੱਲਾਂ ਮਾਰੀਆਂ, ਅਸੀਂ ਉਹ ਕੀਤਾ, ਅਸੀਂ ਆਹ ਕੰਪੋਜੀਸ਼ਨਸ ਬਣਾਈਆਂ, ਅਸੀਂ ਫਲਾਣੇ ਗਾਣੇ ਬਣਾਏ। ਜਨਾਬ ਉਸਤਾਦ ਚਰਨਜੀਤ ਅਹੂਜਾ ਜੀ ਤੋਂ ਉੱਤੇ ਨਾ ਕੋਈ ਹੈ, ਨਾ ਕੋਈ ਸੀ ਔਰ ਨਾ ਕੋਈ ਹੋ ਸਕਦਾ, ਚਾਹੇ ਕੋਈ ਜਿੰਨੀ ਮਰਜ਼ੀ ਵੱਡੇ ਵੱਡੇ ਪਲੇਟਫਾਰਮਸ ਤੇ ਕੋਈ ਕੰਮ ਕਰ ਲਵੇ।
ਸੋ ਸਰਦੂਲ ਭਾਜੀ ਨੇ ਵੀ ਬਹੁਤ ਕੁਛ ਹੈ ਨਾ ਉਹਨਾਂ ਕੋਲੋਂ ਸਿੱਖਿਆ ਹੈ।
ਸਾਰਾ ਕੁਝ ਹੀ, ਬਹੁਤ ਕੁਝ ਨਹੀਂ ਜੀ, ਸਾਰਾ
ਸਾਰਾ ਕੁਝ ਉਹਨਾਂ ਨੇ ਹੀ ਮਤਲਬ ਬਣਾਇਆ ਹੈ। ਸੋ ਕੋਈ ਕਦੇ ਤੁਹਾਨੂੰ ਦੱਸਦੇ ਹੋਣਗੇ ਉਹਨਾਂ ਬਾਰੇ, ਕੋਈ ਯਾਦ ਤੁਹਾਡੇ ਨਾਲ ਸਾਂਝੀ?
ਦੇਖੋ ਜੀ, ਇਹ ਬੜੀ ਵੱਡੀ ਅੰਡਰਸਟੇਟਮੈਂਟ ਹੋਊਗੀ ਜੇ ਮੈਂ ਕਹਾਂ ਵੀ ਉਹ ਸਾਨੂੰ ਦੱਸਦੇ ਸੀ। ਸਾਡੇ ਘਰ ਦੇ ਵਿੱਚ ਇੱਕ ਸ਼ਖਸੀਅਤ ਐਸੀ ਹੈ ਜਿਹਦਾ ਨਾਮ ਲੈ ਕੇ ਸਾਡਾ ਦਿਨ ਚੜ੍ਹਦਾ ਸੀ ਔਰ ਉਹਨਾਂ ਦੇ ਨਾਮ ਨੂੰ ਨਤਮਸਤਕ ਹੁੰਦੇ ਹੀ ਸਾਡੇ ਘਰ 'ਚ ਰਾਤ ਹੁੰਦੀ ਸੀ। ਉਹ ਜਨਾਬ ਉਸਤਾਦ ਚਰਨਜੀਤ ਅਹੂਜਾ ਜੀ। ਜੋ ਗੁਰੂ ਜੀ ਦੇ ਨਾਲ ਪਿਆਰ ਹੈ, ਉਹ ਤਾਂ ਦੁਨੀਆ 'ਚ ਜੱਗ ਜ਼ਾਹਿਰ ਹੈ। ਮਤਲਬ ਇਹ ਜਿੰਨਾ ਕਿਹਾ ਜਾਵੇ ਓਨਾ ਥੋੜ੍ਹਾ ਹੈ, ਪਰ ਮੈਂ ਸ਼ਾਇਦ ਬੋਲ ਕੇ ਨਹੀਂ ਦੱਸ ਸਕਦਾ। ਇਹ ਸਾਨੂੰ ਪਤਾ ਸਾਡਾ ਕੌਣ ਚਲੇ ਗਿਆ। ਚਾਹੇ ਉਹਨਾਂ ਦੀ ਉਮਰ ਸੀ, ਚਾਹੇ ਉਹਨਾਂ ਦੀ ਸਿਹਤ ਨਹੀਂ ਸੀ ਠੀਕ, ਚਾਹੇ ਉਹ ਥੋੜ੍ਹਾ ਤਕਲੀਫ 'ਚ ਸੀਗੇ, ਟਫ ਟਾਈਮ ਸੀਗਾ, ਪਰ ਸਾਡੇ ਸਿਰ ਤੇ ਬੈਠੇ ਸੀ, ਸਾਨੂੰ ਬਹੁਤ ਹੌਸਲਾ ਸੀ। ਪਰ I don't think I have any other words. ਅੱਜ ਬਹੁਤ ਮੁਸ਼ਕਿਲ ਘੜੀ ਹੈ, ਇਕੱਲੀ ਪਰਿਵਾਰ ਲਈ ਤਾਂ ਹੈ ਹੀ ਹੈ, ਇੰਡਸਟਰੀ ਲਈ ਬਹੁਤ ਮੁਸ਼ਕਿਲ ਘੜੀ ਹੈ। ਸਾਡੀ ਇੰਟਾਇਰ ਇੰਡਸਟਰੀ ਜਿੰਨੀ ਅੱਜ ਸੋਗ 'ਚ ਹੈ, ਮੈਨੂੰ ਨਹੀਂ ਲੱਗਦਾ ਕਿਸੇ ਕਲਾਕਾਰ ਦੇ ਘਰੇ ਚੁੱਲ੍ਹਾ ਬਲੂਗਾ ਅੱਜ, ਕਿਉਂਕਿ ਹਰ ਇੱਕ ਕੰਪੋਜੀਸ਼ਨ, ਹਰ ਇੱਕ ਕ੍ਰੀਏਸ਼ਨ, ਹਰ ਇੱਕ ਪੀਸ, ਹਰ ਇੱਕ ਮਾਸਟਰਪੀਸ ਉਹ ਇਹਨਾਂ ਦੇ ਕਰ ਕਮਲਾਂ ਤੋਂ ਹੋਇਆ। ਹਰ ਬੰਦਾ ਇਹਨਾਂ ਦੇ ਚਰਨਾਂ 'ਚੋਂ ਆਸ਼ੀਰਵਾਦ ਲੈ ਕੇ ਗਿਆ, ਅੱਜ ਕੁਝ ਵੱਡਾ ਬਣਿਆ। ਮੈਂ ਅੱਗੇ ਵੀ ਕਿਹਾ, ਅੱਜ ਵੀ ਕਹਿਣਾ ਔਰ ਸਾਰੀ ਉਮਰ ਕਹਿੰਦਾ ਰਹੂੰਗਾ, ਜੇ ਸਰਦੂਲ ਸਿਕੰਦਰ ਨੂੰ ਦੁਨੀਆ ਪਿਆਰ ਕਰਦੀ ਹੈ, ਜੇ ਅਮਰ ਨੂਰੀ ਨੂੰ ਦੁਨੀਆ ਪਿਆਰ ਕਰਦੀ ਹੈ, ਤਾਂ ਸਿਰਫ ਇੱਕ ਇਨਸਾਨ ਚਰਨਜੀਤ ਅਹੂਜਾ ਜੀ ਵਾਸਤੇ। Thank you.
ਤੁਸੀਂ ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਪਹੁੰਚੇ।
ਜਨਾਬ ਚਰਨਜੀਤ ਅਹੂਜਾ ਸਾਹਿਬ ਇੱਕ ਬਹੁਤ ਮਹਾਨ ਸੰਗੀਤਕਾਰ, ਸੰਗੀਤ ਦੀ ਯੂਨੀਵਰਸਿਟੀ ਕਹਿ ਦਈਏ। ਅੱਜ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਮਾਲਕ ਦੇ ਜਿੰਨੇ ਬਖਸ਼ੇ ਹੋਏ ਸਵਾਸ ਸੀ ਪੂਰੇ ਕਰਕੇ ਉਸ ਸਤਿਗੁਰੂ ਦੇ ਚਰਨਾਂ 'ਚ ਜਾਨ ਬਿਰਾਜੇ ਔਰ ਸਾਡੀ ਇਹੋ ਦੁਆ ਹੈ ਕਿ ਮਾਲਕ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਸਤਿ ਸ਼੍ਰੀ ਅਕਾਲ।
ਕੁਛ ਬਾਕੀ ਨਹੀਂ ਰਹਿ ਗਿਆ ਕਿ ਮੈਂ ਸਮਝਦਾ ਕਿ ਅੱਜ ਇੱਕ ਸੁਰੀਲੇ ਸੰਗੀਤ ਦਾ ਯੁੱਗ ਖਤਮ ਹੋ ਗਿਆ। ਬਹੁਤ ਸਾਰੇ ਲੋਕ ਸੰਗੀਤ ਦੇ ਖੇਤਰ ਦੇ ਵਿੱਚ ਆ ਕੇ, ਜਿਨ੍ਹਾਂ ਨੇ ਸੰਗੀਤ ਪ੍ਰਤੀ, ਲੇਖਣੀ ਪ੍ਰਤੀ ਤੇ ਗਾਇਕੀ ਪ੍ਰਤੀ ਕੰਮ ਕੀਤਾ ਹੈ, ਸਾਰਿਆਂ ਨੇ ਇੱਕ ਪੰਜਾਬੀਆਂ ਦਾ ਪਿਆਰ ਪਾਇਆ। ਪਰ ਮੈਂ ਸਮਝਦਾ ਕਿ ਗੁਰੂ ਜੀ, ਜਿਨ੍ਹਾਂ ਨੂੰ ਅੱਜ ਅਸੀਂ ਵਿਦਾਈ ਦੇ ਰਹੇ ਹਾਂ, ਇਹਨਾਂ ਦੇ ਕੰਮ ਕਰਨ ਦਾ ਇੱਕ ਵਿਲੱਖਣ ਸਟਾਈਲ ਸੀਗਾ। ਗੀਤ ਦੀ ਸਿਲੈਕਸ਼ਨ, ਗੀਤ ਕਿਹੋ ਜਿਹਾ ਹੈ, ਕਿਹਦੇ ਲਈ ਗੀਤ ਹੋ ਰਿਹਾ ਹੈ, ਕਮਰਸ਼ੀਅਲ ਪੱਖ ਦੇ ਲਈ ਗੀਤ ਕਰ ਰਹੇ ਹੈ ਜਾਂ ਸਾਹਿਤਿਕ ਪੱਖ ਦੇ ਲਈ ਗੀਤ ਕਰ ਰਹੇ ਹੈ, ਬਖੂਬੀ ਇਹਨਾਂ ਨੇ ਕੰਮ ਕੀਤਾ ਹੈ। ਔਰ ਮੈਂ ਸਮਝਦਾ ਕਿ ਜਿਸ ਸ਼ਿੱਦਤ ਦੇ ਨਾਲ ਇਹਨਾਂ ਦੀ ਸਿਲੈਕਸ਼ਨ ਹੁੰਦੀ ਸੀ, ਉਸੇ ਤਰ੍ਹਾਂ ਸਰੋਤੇ ਇਹਨਾਂ ਨੂੰ ਪਿਆਰ ਦਿੰਦੇ ਸੀ।
ਉਹਨਾਂ ਦੀ ਸ਼ਾਨ ਦੇ ਵਿੱਚ ਜਿੰਨਾ ਕੁਝ ਬੋਲੂੰਗਾ ਮੈਂ, ਉਹ ਥੋੜ੍ਹਾ ਹੀ ਹੈ, ਕਿਉਂਕਿ ਇੱਦਾਂ ਦਾ ਬੰਦਾ ਸਦੀਆਂ ਬਾਅਦ ਪੈਦਾ ਹੁੰਦਾ। ਤੁਸੀਂ ਆਪ ਦੇਖ ਲਓ, ਜਿੰਨੀ ਕੁ ਮੇਰੀ ਉਮਰ ਆ, ਮੈਂ ਸ਼ੁਰੂ ਤੋਂ ਬਚਪਨ ਤੋਂ ਲੈ ਕੇ ਹੁਣ ਤੱਕ ਸੁਣਦਾ ਹਾਂ ਔਰ ਮੇਰੇ ਡੈਡੀ ਨੇ ਵੀ ਸੁਣਿਆ ਵੀ ਚਰਨਜੀਤ ਅਹੂਜਾ ਸਾਹਿਬ ਦਾ ਮਿਊਜ਼ਿਕ। ਚਮਕੀਲਾ ਸਾਹਿਬ ਉਹਨਾਂ ਤੋਂ ਲੈ ਕੇ ਮੈਂ ਵੀ ਗਾਣਾ ਕੀਤਾ ਅਹੂਜਾ ਸਾਹਿਬ ਨਾਲ, ਮੇਰੇ ਤੱਕ ਕੰਮ ਕੀਤਾ। ਇੰਨਾ ਲੰਮਾ ਟਾਈਮ ਕੰਮ ਕਰਨਾ ਔਰ ਦੁਨੀਆ ਵੀ ਇਹ ਕਹਿੰਦੀ ਵੀ ਹਾਂ, ਮਿਊਜ਼ਿਕ ਬਹੁਤ ਅੱਛਾ ਹੈ। ਚਰਨਜੀਤ ਅਹੂਜਾ ਸਾਹਿਬ ਉਸਤਾਦ ਜੀ ਕਈ ਕਲਾਕਾਰ ਬਣਾਤੇ ਮੇਰੇ ਵਰਗੇ। ਹਾਂਜੀ, ਤੇ ਅੱਜ ਬਸ ਧੱਕਾ ਲੱਗਿਆ ਥੋੜ੍ਹਾ ਜਿਹਾ, ਮਾਲਕ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇ।
ਪੰਜਾਬੀ ਸੰਗੀਤ ਦੇ ਇੱਕ ਯੁੱਗ ਦਾ ਅੰਤ ਹੋ ਗਿਆ ਔਰ ਪਰ ਮੈਂ ਨਾਲ ਹੀ ਇਹ ਵੀ ਕਹੂੰਗਾ, ਇਹ ਯੁੱਗ ਕਦੇ ਖਤਮ ਵੀ ਨਹੀਂ ਹੋਣਾ ਜਿਹੜਾ ਚਰਨਜੀਤ ਅਹੂਜਾ ਸਾਹਿਬ ਨੇ ਸਥਾਪਿਤ ਕਰਤਾ, ਕਿਉਂਕਿ ਇੰਨਾ ਅੱਛਾ ਮਿਊਜ਼ਿਕ ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਪੰਜਾਬੀ ਸੰਗੀਤ ਨੂੰ ਦਿੱਤੀ ਆ ਔਰ ਇੱਕ ਜਨੂੰਨ ਦੇ ਨਾਲ, ਇੱਕ ਕਮਿਟਮੈਂਟ ਦੇ ਨਾਲ ਕੰਮ ਕੀਤਾ ਔਰ ਬਹੁਤ ਸਾਰੀਆਂ ਨਵੀਆਂ ਜਿਹੜੀਆਂ ਹੱਦਾਂ ਨੇ ਪੰਜਾਬੀ ਸੰਗੀਤ ਦੀਆਂ, ਉਹ ਉਹਨਾਂ ਨੇ ਖੋਲ੍ਹੀਆਂ ਨੇ, ਹਨਾ, ਔਰ ਉਹ ਹਮੇਸ਼ਾ ਸਾਡੇ ਅੰਗ ਸੰਗ ਰਹਿਣਗੇ, ਉਹਨਾਂ ਦੇ ਗੀਤ ਹਮੇਸ਼ਾ ਫਿਜ਼ਾਵਾਂ 'ਚ ਗੂੰਜਦੇ ਰਹਿਣਗੇ ਔਰ ਚਰਨਜੀਤ ਅਹੂਜਾ ਵਰਗੇ ਮਿਊਜ਼ਿਕ ਡਾਇਰੈਕਟਰ ਨਿੱਤ ਨਿੱਤ ਨਹੀਂ ਜੰਮਦੇ ਔਰ ਪਰ ਉਹ ਅਮਰ ਨੇ, ਮੇਰਾ ਖਿਆਲ ਉਹਨਾਂ ਨੇ ਮਰਨਾ ਵੀ ਕਦੇ ਨਹੀਂ, ਹੈ ਨਾ। ਉਹਨਾਂ ਦੇ ਗਾਣੇ ਹੀ ਇੰਨੇ ਨੇ, ਉਹਨਾਂ ਨੇ ਕੰਮ ਹੀ ਇੰਨਾ ਕਰਤਾ ਕਿ ਬੰਦਾ ਆਪਣੇ ਕੰਮਾਂ ਦੇ ਨਾਲ ਹੀ ਜਿਉਂਦਾ ਮੇਰੇ ਹਿਸਾਬ ਨਾਲ।
ਬਹੁਤ ਵੱਡਾ ਗੁਲਦਸਤਾ ਖਜ਼ਾਨਾ ਸਾਨੂੰ ਦੇ ਕੇ ਉਹ ਹੁਣ ਉਸ ਦੁਨੀਆ 'ਚ ਚਲੇ ਗਏ ਨੇ ਜਿੱਥੇ ਸ਼ਾਇਦ ਉਹ ਸਾਰੇ ਮਹਾਨ ਸੰਗੀਤਕਾਰਾਂ ਨਾਲ ਬੈਠ ਕੇ ਸੰਗੀਤ ਦੀ ਚਰਚਾ ਕਰਨਗੇ। ਸੋ ਹਿੰਦੁਸਤਾਨ ਦੇ ਇਸ ਪੰਜਾਬ ਨਕਸ਼ੇ ਨੂੰ ਅਗਰ ਸੰਗੀਤ ਦਾ ਮਿਆਰ ਕਿਸੇ ਨੇ ਚੁੱਕਿਆ ਤਾਂ ਅਹੂਜਾ ਸਾਹਿਬ ਸਨ।
100-100 ਮਿਊਜ਼ੀਸ਼ੀਅਨਾਂ ਦੇ ਨਾਲ ਪੰਜਾਬੀ ਗਾਣਿਆਂ ਦੀ ਰਿਕਾਰਡਿੰਗ ਕਰਨ ਵਾਲੇ ਉਹੀ ਸਨ। ਸੋ ਬਹੁਤ ਵੱਡਾ ਘਾਟਾ ਤਾਂ ਪਿਆ ਹੀ ਹੈ ਜੀ ਪੰਜਾਬੀ ਸੰਗੀਤ ਨੂੰ। ਪੰਜਾਬੀ ਲੇਖਣੀ ਨੂੰ ਬੜਾ ਸਮਝਦੇ ਸੀ ਕਿ ਕਿੱਦਾਂ ਦੇ ਵਰਡਸ ਰਿਕਾਰਡ ਕਰਨੇ, ਕਿਵੇਂ ਤਰਜ਼ ਬਣਾਉਣੀ ਹੈ, ਇਹ ਸਾਰੀ ਬੜੀ ਬਰੀਕੀ ਨਾਲ ਉਹ ਸਮਝਦੇ ਸਨ।